ਉਹ ਤਾਂ ਕਹਿੰਦੀ ਮਿੱਠਾ ਲਿਆ ਤਾ ਮੈਂ ਹੈ। ਆ ਕੀ ਕਰ ਰਹੀ ਆ? सही टाइम पे कैमरा निकाल लिया हमने। बता क्या खा रही है?
ਮਿੱਠਾ ਤਾਂ ਮੈਂ ਹੁਣ ਛੱਡਿਆ, ਮੈਨੂੰ ਪਕੌੜੇ ਪਤਾ ਸਦੀਆਂ ਤੋਂ ਨਹੀਂ ਪਸੰਦ ਹੈਗਾ। Very harmful.
ਕਦੇ ਕਦੇ ਤਾਂ ਮਾੜੇ ਨਹੀਂ ਹੁੰਦੇ, ਰੋਜ਼ ਨਹੀਂ ਖਾਦੇ ਜਾਂਦੇ, ਕਦੇ ਕਦੇ ਤਾਂ ਖਾ ਹੀ ਸਕਦੇ ਪਕੌੜੇ ਕਿ ਨਹੀਂ?
ਤੇਲ ਇਦਾਂ ਨੁੱਚੜ ਨੂੰ ਤਿਆਰ ਆ, ਦੇਖੋ ਇੱਦਾਂ।
ਤੇਲ ਤਾਂ ਨੁੱਚੜਦਾ ਪਿਆ ਆ। ਵਾਹ, ਕਿਆ ਡਿਜ਼ਾਈਨ ਬਣਾਤਾ ਯਾਰ। ਕਟਿੰਗ ਹੋ ਗਈ ਆ। ਅਪ੍ਰੈਲ ਦਾ ਮਹੀਨਾ ਨਾ, ਵਿਸਾਖੀ ਦਾ ਮਹੀਨਾ,
ਸਾਰੀ ਸਫਾਈ ਕਰ ਲਈ ਹੈ ਨਾ ਮੈਂ।
ਵਿਸਾਖੀ ਆਉਣ ਵਾਲੀ ਹੈ ਨਾ।
ਕੱਲ ਆ, ਅੱਜ ਕਿੰਨੀ ਤਰੀਕ ਹੋ ਗਈ ਆ?
ਅੱਜ ਫਿਰ ਚਾਹ, ਰੋਜ਼ ਚਾਹ, ਰੋਜ਼ ਚਾਹ, ਰੋਜ਼ ਚਾਹ।
ਚਾਹ ਦਾ ਤਾਂ ਹੁਣ ਪਕੌੜਿਆਂ ਨਾਲ ਕੀ ਖਾਣਾ ਪਾਣੀ।
ਅੱਛਾ, ਬ੍ਰੈਡ ਪਕੌੜੇ ਹੈ। ਉਬਲ ਗਈ, ਉਬਲ ਗਈ, ਉਬਲ ਗਈ, ਉਬਲ ਗਈ।
ਲਾਗੇ ਖੜੇ ਵੀ ਉੱਪਰ ਬਾਹਰ ਕੱਢਤੀ ਹੈ।
ਨਹੀਂ ਕੱਢੀ, ਬਚ ਗਈ।
ਕਿਉਂ ਨਹੀਂ ਕੱਢੀ?
ਸੋ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਨਵੇਂ ਦਿਨ ਦੇ ਵਿੱਚ, ਨਵੇਂ vlog ਦੇ ਵਿੱਚ। ਮੈਂ ਸੁਰਿੰਦਰ ਸਿੰਘ, ਰਮਨਪ੍ਰੀਤ ਕੌਰ। ਮੈਂ ਕਰ ਰਿਹਾ ਮੈਂ ਸੁਰਿੰਦਰ ਸਿੰਘ, ਰਮਨਪ੍ਰੀਤ ਕੌਰ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ vlog ਦੇ ਵਿੱਚ ਤੇ ਚੈਨਲ ਦੇ ਵਿੱਚ, ਜਿਹਦਾ ਨਾਮ ਹੈ Sukoon A Journey. ਤੇ ਨਵੇਂ ਜਿਹੜੇ ਵੀਰ ਭਰਾ ਭੈਣ ਦੇਖ ਰਹੀਆਂ ਨੇ, ਸਬਸਕ੍ਰਾਈਬ ਕਰਿਓ ਚੈਨਲ ਨੂੰ ਤੇ ਲਾਈਕ ਕਰਿਓ। ਤੇ ਮੌਸਮ ਧੁੱਪ ਤਾਂ ਹਮੇਸ਼ਾ ਦੀ ਤਰ੍ਹਾਂ ਧੁੱਪ ਹੁੰਦਾ, ਧੁੱਪਾਂ ਹੀ ਹੋਣੀ ਆ ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ ਤੱਕ, ਸਤੰਬਰ ਤੱਕ ਗਰਮੀ ਗਰਮੀ ਰਹਿਣੀ ਹੈ। ਕੱਪੜੇ ਧੁੱਪ ਚੁੱਕੇ ਆ ਆਪਣੇ। ਆਹ ਗਮਲਿਆਂ ਨੂੰ ਪਾਣੀ ਪਾਇਆ ਕਿ ਨਹੀਂ?
ਸਾਡੇ ਨਹੀਂ, ਤੁਹਾਨੂੰ ਇੰਨਾ ਵੀ ਨਹੀਂ ਪਤਾ ਕਿਹੜੇ ਕੱਪੜੇ ਸਾਡੇ ਆ।
ਮੈਨੂੰ ਪਤਾ ਤਾਂ ਅੱਧੇ ਆਪਣੇ ਨੇ, ਅੱਧੇ ਥੱਲੇ ਵਾਲਿਆਂ ਦੇ ਨੇ।
ਅੱਧੇ ਮੈਂ ਪਰਦੇ ਅੰਦਰ ਲੈ ਗਈ ਆ ਅਜੇ ਤੁਹਾਡਾ ਹਾਂਜੀ।
ਲੈ ਗਏ? ਉਹ ਯਾਰ ਮੈਂ ਧਿਆਨ ਨਾਲ ਦੇਖੇ ਨਹੀਂ ਗੇ ਕੱਪੜੇ, ਅੱਜ ਕੱਪੜੇ ਪਏ ਸੀ ਤਾਂ ਮੈਂ ਦੱਸਤਾ ਵੀ ਕੱਪੜੇ ਧੁੱਪੇ। ਧੁੱਪੇ ਤਾਂ ਹੈਗੇ ਨੇ ਨਾ ਕੱਪੜੇ, ਚਾਹੇ ਆਪਣੇ ਧੁੱਪੇ ਚਾਹੇ ਮਕਾਨ ਮਾਲਕਾਂ ਦੇ ਧੁੱਪੇ, ਧੁੱਪੇ ਤਾਂ ਹੈਗੇ ਕਿ ਨਹੀਂ? ਗੱਲ ਇਹ ਆ। ਤੇ ਸੁੱਕ ਵੀ ਗਏ ਆ, ਭਾਂਡੇ ਮਾਂਜੇ ਜਾ ਰਹੇ। ਇਹ ਤਾਂ ਮੈਂ ਮਾਂਜ ਦਿੰਦਾ, ਇਹ ਤਾਂ ਮੈਂ ਮਾਂਜ ਦਿੰਦਾ, ਤੂੰ ਕਦੋਂ ਮਾਂਜ ਰਹੀ ਯਾਰ?
ਯਾਰ ਦੁੱਧ ਦੁੱਧ ਉਦੋਂ ਹੀ ਉਬਾਲ ਦਿੰਦੇ ਨਾ ਯਾਰ।
ਇਹ ਤਾਂ ਮੈਂ ਮਾਂਜ ਦਿੰਦਾ ਯਾਰ।
ਮੈਂ ਤੁਹਾਨੂੰ ਮੈਂ ਤੁਹਾਨੂੰ ਇਹ ਮੈਂ ਤੁਹਾਨੂੰ ਇਹ ਕਹਿ ਰਹੀ ਹਾਂ, ਦੁੱਧ ਉਦੋਂ ਹੀ ਉਬਾਲ ਦਿੰਦੇ, ਹੁਣ ਕਿਹੜੇ ਵੇਲੇ ਠੰਡਾ ਹੋਊਗਾ ਤਾਂ ਕਿਹੜੇ ਵੇਲੇ ਆਪਾਂ ਫਰਿੱਜ 'ਚ ਰੱਖ ਕੇ ਜਾਵਾਂਗੇ।
ਦੁੱਧ ਦੁੱਧ ਨਾ ਵੀ ਰੱਖਿਆ ਜਾਵੇ ਫਰਿੱਜ 'ਚ ਤਾਂ ਵੀ ਕੋਈ ਚੱਕਰ ਨਹੀਂ ਗਾ।
ਕਿਉਂ ਨਹੀਂ ਲੱਗਦਾ?
ਨਹੀਂ, ਕੋਈ ਕੋਈ ਚੱਕਰ ਨਹੀਂ ਗਾ ਸੱਚੀ। ਅੱਜ ਜੇ ਉਬਾਲਾ ਦੇ ਤਾ ਨਾ ਤੇ ਭਾਵੇਂ ਰਾਤ ਪਿਆ ਰਵੇ, ਸਵੇਰੇ ਆ ਕੇ ਇੱਦਾਂ ਹੀ ਬਾਹਰ ਪਿਆ ਰਵੇ, ਕੋਈ ਚੱਕਰ ਨਹੀਂ ਗਾ। ਠੀਕ ਆ ਨਾ? ਤੇ ਆਪਣੇ ਕੋਲ ਖਾਣ ਨੂੰ ਹੈਗੇ ਅੱਜ ਬ੍ਰੈਡ ਪਕੌੜੇ। ਇਹ ਤਾਂ ਆਏ ਨੇ ਜਿਹੜੇ ਅੰਕਲ ਨੇ ਨਾ ਥੱਲੇ ਵਾਲੇ, ਜਿਹੜੇ ਓਨਰ ਨੇ, ਉਹਨੇ ਮੁਹੱਲੇ ਵਾਲਿਆਂ ਨੇ ਇਕੱਠੇ ਹੋ ਕੇ ਨਾ ਕੱਲ੍ਹ ਇੱਥੇ ਨਗਰ ਕੀਰਤਨ ਆਇਆ ਸੀਗਾ ਅਤੇ ਉੱਥੇ ਪਕੌੜੇ ਦਾ ਲੰਗਰ ਲਾਇਆ ਸੀਗਾ। ਉਹਨਾਂ ਨੇ ਕਿਹਾ ਸੀਗਾ ਸਾਨੂੰ ਆਉਣ ਵਾਸਤੇ ਸਵੇਰੇ ਅੱਠ ਵਜੇ, ਪਰ ਆਪਾਂ ਸਵੇਰੇ ਸਾਢੇ ਚਾਰ ਪੰਜ ਵਜੇ ਆਏ। ਉਸ ਤੋਂ ਬਾਅਦ ਮਾੜਾ ਮਾੜਾ ਖਾ ਪੀ ਕੇ ਸੌਂ ਗਏ ਅਤੇ ਅੱਠ ਵਜੇ ਉੱਠਣਾ ਤਾਂ ਬੜਾ ਔਖਾ ਸੀਗਾ। ਅਲਾਰਮ ਮੈਂ ਲਾਇਆ ਤਾਂ ਸੀਗਾ ਪਰ ਬੱਸ ਨਹੀਂ ਚੱਲਿਆ ਕਿ ਮੈਂ ਉੱਠ ਜਾਂ। ਇਸ ਕਰਕੇ ਅੰਕਲ ਨੇ ਐਂ ਕੀਤਾ ਕਿ ਆਪ ਹੀ ਲਿਆ ਕੇ ਸਾਨੂੰ ਦੇ ਤੇ। ਹੁਣ ਆਪਾਂ ਨੂੰ ਰੋਟੀ ਬਣਾਉਣ ਦੀ ਲੋੜ ਨਹੀਂ ਪੈਣੀ, ਅਤੇ ਕਿਉਂਕਿ ਵੱਜ ਵੀ ਚਾਰ ਗਏ ਨੇ ਸ਼ਾਮ ਦੇ। ਅਤੇ ਆਪਾਂ ਹੁਣ ਚਾਹ ਦੇ ਨਾਲ ਬ੍ਰੈਡ ਪਕੌੜੇ ਜਿਹੜੇ ਆ ਖਾ ਕੇ ਆਪਾਂ ਤੁਰ ਪੈਣਾ ਆ। ਠੀਕ ਹੈ ਜੀ? ਕੀ ਕਹਿੰਦਾ?
ਹਾਂਜੀ।
ਸਤਿ ਸ਼੍ਰੀ ਅਕਾਲ ਨਹੀਂ ਬੁਲਾਈ ਕਿਸੇ ਨੂੰ ਅੱਜ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਦੁੱਧ ਉਬਲ ਜਾਣਾ, ਹੌਲੀ ਕਰਿਓ ਫਿਰ।
ਦੁੱਧ ਨਹੀਂ ਉਬਲ ਦਿੰਦੇ ਆਪਾਂ, ਉਬਾਲ ਕੇ ਰਵਾਂਗੇ।
ਮੋਟਰਸਾਈਕਲ ਆਪਣਾ ਥੱਲੇ ਖੜ੍ਹਾ ਆ, ਸਾਈਕਲ ਚੱਕ ਕੇ ਮੈਂ ਉੱਪਰ ਲੈ ਆਇਆ ਇੱਥੇ ਆਪਣਾ ਜੈਂਗੋ। ਥੱਲੇ ਘੱਟਾ ਮਿੱਟੀ ਲੱਗਦਾ ਸੀਗਾ, ਨਾਲੇ ਫਿਰ ਜਗ੍ਹਾ ਘਿਰਦੀ ਸੀਗੀ। ਜਦੋਂ ਲੈ ਕੇ ਜਾਣਾ ਉੱਤੋਂ ਹੀ ਥੱਲੇ ਲੈ ਜਾ ਕਰਾਂਗੇ ਪੌੜੀਆਂ ਤੋਂ, ਥੱਲੇ ਇੱਧਰ ਉੱਪਰ ਚੜ੍ਹ ਲਿਆ ਕਰਾਂਗੇ, ਇੱਥੇ ਹੀ ਖਲੋਤਾ ਰਿਹਾ ਕਰੂਗਾ। ਸਾਈਕਲ ਨੂੰ ਲਾਤਾ ਆਪਾਂ ਉੱਥੇ, ਵਧੀਆ ਲੱਗ ਰਿਹਾ ਨਾ। ਚਲੋ ਜੀ, ਆਪਣੀ ਹੋ ਗਈ ਚਾਹ ਤਿਆਰ, ਦੁੱਧ ਵੀ ਉਬਲ ਗਿਆ ਆ। ਇਹਨੂੰ ਗਰਮ ਨਹੀਂ ਕਰਨਾ ਕਿਸੇ ਤਰੀਕੇ,
ਇਹਨੂੰ ਗਰਮ ਨਹੀਂ ਹੋਣਾ,
ਇੱਦਾਂ ਹੀ ਖਾਣੇ ਪੈਣਾ ਨਾ।
ਐਸੀ ਖਾਣੇ ਪੜेंगे।
ਤੂੰ ਤਾਂ ਤਿਆਰ ਹੋ ਗਈ, ਦਮਾਲਾ ਬੰਨ ਲਿਆ ਤੂੰ, ਤੇ ਮੈਂ ਹਜੇ ਹੋਣਾ, ਚਾਹ ਪੀ ਕੇ ਫੇਰ ਹੀ ਹੋਵਾਂਗੇ ਤਿਆਰ। ਗਰਮ ਗਰਮ ਪਕੌੜੇ ਪੰਜ ਨੇ, ਪੰਜ ਨੇ, ਚਾਰ ਨੇ, ਚਾਰ ਨੇ।
ਉਧਰ ਵਿਛਾ ਲੈਣਾ। ਚਾਰ ਮੈਂ ਤਾਂ ਇੱਕ ਹੀ ਖਾਣਾ। It's very harmful.
ਕਦੇ ਕਦੇ ਤਾਂ ਮਾੜੇ ਨਹੀਂ ਹੁੰਦੇ, ਰੋਜ਼ ਨਹੀਂ ਖਾਧੇ ਜਾਂਦੇ, ਕਦੇ ਕਦੇ ਤਾਂ ਖਾ ਹੀ ਸਕਦੇ ਪਕੌੜੇ, ਕਿ ਨਹੀਂ? ਕਿੰਨੇ ਲਜ਼ੀਜ਼ ਲੱਗ ਰਹੇ ਸਵਾਦ, ਬਸ ਗਰਮ ਨਹੀਂ ਹੈਗੇ। ਗਰਮ ਆਪਾਂ
ਉਹ ਤੇਲ ਇਦਾਂ ਨੁੱਚੜਨ ਨੂੰ ਤਿਆਰ ਹੈ, ਦੇਖੋ ਇੱਧਰ।
ਤੇਲ ਤਾਂ ਨੁੱਚੜਦਾ ਪਿਆ ਆ।
ਇੱਧਰ ਉਹ ਦਰਵਾਜ਼ਾ ਬੰਦ ਕਰੋ,
ਚੱਲ ਵੇ ਚੱਲੀਏ,
ਦਰਵਾਜ਼ਾ ਬੰਦ ਕਰ ਦਿਓ ਉੱਧਰੋਂ। ਆ ਫੜ ਕੇ ਲੈ ਕੇ ਆਉਂਗੇ।
ਲਿਆ ਫੜਾ,
ਕੱਲੀ ਬ੍ਰੈਡ ਲੈ ਲਵਾਂ ਯਾਰ, ਮੈਨੂੰ ਪਤਾ ਮੇਰੇ ਤੋਂ ਖਾਦੇ ਜਾਣੇ ਨਹੀਂ ਗੇ।
ਚੱਲੀਏ ਜੀ, ਚੱਲੀਏ ਜੀ, ਚੱਲੀਏ। Tea time, tea time, tea time, tea time. ਆਲੂ ਪਾਇਆ ਵਿੱਚ।
ਹੂੰ
ਇਹਨੇ ਤੇਲ ਵਾਲੇ ਪਕੌੜੇ ਖਾ ਰਹੀ ਐ, ਮਿੱਠਾ ਤੂੰ ਛੱਡਤਾ
ਮੈਂ ਤਾਂ ਇਹ ਵੀ ਨਹੀਂ ਖਾ ਰਹੀ ਤੇ ਮੈਂ ਤੁਹਾਡੇ ਕਰਕੇ ਖਾ ਰਹੀ।
ਕਿਉਂ?
ਇੱਕ ਹੀ ਖਾਣਾ ਮੈਂ। ਉਹ ਦੇਖੋ, ਮੈਂ ਬ੍ਰੈਡ ਰੱਖੀ ਹੋਈ, ਮੈਂ ਨਹੀਂ ਪਸੰਦ ਮੈਨੂੰ ਮਿੱਠਾ ਤਾਂ ਮੈਂ ਹੁਣ ਛੱਡਿਆ, ਮੈਨੂੰ ਪਕੌੜੇ ਪਤਾ ਸਦੀਆਂ ਤੋਂ ਨਹੀਂ ਪਸੰਦ ਹੈਗਾ।
ਪਕੌੜੇ ਤੈਨੂੰ ਪਸੰਦ ਹੀ ਨਹੀਂ? ਉਹ ਇੰਨੀ ਸਵਾਦ ਚੀਜ਼ ਨਹੀਂ ਪਸੰਦ ਤੈਨੂੰ?
ਉਹ ਵੀ ਬ੍ਰੈਡ ਪਕੌੜੇ
ਕੱਲ ਥੋੜਾ ਖਾ ਕੇ ਦੇਖ,
ਆ ਹੈਗਾ ਮੇਰੇ ਤੋਂ।
ਮੇਰੇ ਵਾਲਾ ਜ਼ਿਆਦਾ ਮਿੱਠਾ ਵਾਲਾ।
ਮਿੱਠਾ ਤਾਂ ਮੈਂ ਉਦੋਂ ਵੀ ਛੱਡਿਆ ਹੋਇਆ ਨਾ।
ਚਲੋ ਜੀ, ਮਿਲਦੇ ਆ ਤੁਹਾਨੂੰ। ਇਹ ਬ੍ਰੇਕਫਾਸਟ, ਲੰਚ, ਡਿਨਰ ਕੀ ਕਰ ਰਹੇ ਆਪਾਂ ਚਾਰ ਵਜੇ, ਸਮਝ ਨਹੀਂ ਆ ਰਹੀ। ਕਰਕੇ ਤੁਹਾਨੂੰ ਮਿਲਦੇ ਆ, ਤਿਆਰ ਹੋ ਕੇ ਜਾਂਦੇ ਆ ਡਿਊਟੀਆਂ ਤੇ। ਓ ਸਤਿ ਸ਼੍ਰੀ ਅਕਾਲ ਜੀ, ਫੇਰ ਆਪਾਂ ਹੋ ਗਏ ਆ ਤਿਆਰ ਜਾਣ ਲਈ। ਯਾਰ ਪਕੌੜੇ ਖਾਦੇ ਨੇ ਨਾ ਜਿਹੜੇ, ਕੰਮ ਖਰਾਬ ਹੋ ਗਿਆ ਮੇਰਾ।
ਖਾਦੇ ਤੁਸੀਂ ਖਾਦੇ, ਮੈਂ ਤਾਂ ਨਹੀਂ ਖਾਦੇ।
ਚਾਰ ਸੀ ਨਾ, ਚਾਰ ਤੋਂ ਤਿੰਨ ਮੈਨੂੰ ਮੈਨੂੰ ਲੱਗਦਾ ਮੈਂ ਖਾ ਗਿਆ ਤੇ ਇੱਕ ਤੂੰ ਖਾਦੇ ਆ, ਇੱਕ ਤੂੰ।
ਯੈਸ, ਇਦਾਂ ਹੀ ਹੋਇਆ। ਮੈਨੂੰ ਲੱਗਦਾ ਨੀ ਗਾ, ਏਦਾਂ ਹੈ। ਤਿੰਨ ਖਾਦੇ ਨੇ ਪਕੌੜੇ ਤੁਸੀਂ ਤੇ
ਹੁਣ ਉਹ ਹੁਣ ਉਹ ਮੇਰੇ ਉਹ ਮੇਰੇ ਬਾਹਰ ਜੇ ਆ ਰਿਹਾ ਉਹ
ਮੈਂ ਤਾਂ ਹੀ ਤਾਂ ਖਾਦੇ। ਦੁਨੀਆ ਦੀ ਸਭ ਤੋਂ ਖਤਰਨਾਕ ਚੀਜ਼ ਹੈ ਪਕੌੜੇ। ਔਰ ਪਤਾ ਉਹਨੂੰ ਮਾੜਾ ਜਿਹਾ ਉਂਗਲੀ ਲਾ ਰਹੇ ਸੀਗੇ ਨਾ, ਇੰਨਾ ਤੇਲ ਸੀਗਾ ਉਹਦੇ ਵਿੱਚ।
ਚੱਕਰ ਪਤਾ ਕੀ ਸੀ, ਤਾਜ਼ੇ ਤਾਜ਼ੇ ਖਾਧੇ ਜਾਂਦਾ ਗੱਲ ਹੋਰ ਆ। ਇਹ ਥੋੜ੍ਹੇ ਜਿਹੇ ਹੋ ਗਏ ਸੀਗੇ, ਸਵੇਰੇ ਅੱਠ ਵਜੇ ਦੇ ਆਏ ਹੋਏ ਨੇ, ਆਪਾਂ ਖਾਧੇ ਚਾਰ ਵਜੇ, ਅੱਠ ਤੇ ਚਾਰ, ਅੱਠ ਘੰਟਿਆਂ ਬਾਅਦ ਖਾਧੇ ਆ।
ਹੂੰ
ਅਤੇ ਉਹ ਗਰਮ ਕਰਨ ਵਾਲਾ ਆਪਣੇ ਕੋਲ ਕੋਈ ਜੁਗਾੜ ਹੈ ਨਹੀਂ ਸੀਗਾ, ਅਤੇ ਉਹ ਹੁਣ ਸਰੀਰ ਨੂੰ ਕਰ ਰਿਹਾ ਤੰਗ।
ਹੂੰ ਹੂੰ
ਹੁਣ ਮੈਨੂੰ ਆ ਰਹੀ ਨੀਂਦਰ ਉਹਦੇ ਕਰਕੇ, ਪਰ ਜਾਣਾ ਪੈਣਾ ਹੁਣ ਆਪਾਂ ਨੂੰ ਡਿਊਟੀ। ਪਰ ਕੋਈ ਨਹੀਂ, ਜਾਣਾ ਤਾਂ ਪੈਣਾ ਹੀ ਆ। ਅਤੇ ਇੱਥੇ ਤੱਕ ਆ ਗਿਆ ਪਕੌੜੇ, ਇੱਥੇ ਬਸ ਆਉਣ ਵਾਲੇ ਆ ਬਾਹਰ।
ਮੈਂ ਘਰ ਵੀ ਲਾਲਚ ਗਿਆ ਥੋੜਾ ਜਿਹਾ। ਲਾਲਚ ਕਾਹਦਾ ਕੀਤਾ, ਹੁਣ ਸੱਟਣੇ ਥੋੜਾ ਸੀਗਾ, ਪ੍ਰਸ਼ਾਦ ਸੀਗਾ।
ਯਾਰ ਪ੍ਰਸ਼ਾਦ ਸੀਗਾ ਤੇ ਮੁੜ ਕੇ ਹੁਣ ਜਦੋਂ ਉਲਟੀਆਂ ਮਾਰ ਮਾਰ ਕੇ ਉਹਨਾਂ ਨੂੰ ਕੱਢੂਗੇ ਉਦੋਂ ਨਹੀਂ ਸੈੱਟ ਹੋਣੇ ਉਹ।
ਨਹੀਂ, ਉਲਟੀ ਨਹੀਂ ਆਉਂਦੀ।
ਢਿੱਡ ਤਾਂ ਆਪਣਾ ਹੀ ਆ ਯਾਰ, ਚਾਹੇ ਪ੍ਰਸ਼ਾਦ ਦਾ ਢਿੱਡ ਥੋੜੀ ਆ, ਕਿਸੇ ਹੋਰ ਦਾ ਥੋੜੀ ਆ ਢਿੱਡ।
ਯਾਰ ਤਿੰਨ ਪਕੌੜੇ ਜ਼ਿਆਦਾ ਨੇ ਕੋਈ ਦੱਸੋ? ਤਿੰਨ ਪਕੌੜੇ ਜਦੋਂ ਤਾਜ਼ੇ ਨਿਕਲਦੇ ਛੇ ਛੇ ਖਾ ਲੈਂਦਾ ਬੰਦਾ।
ਉਹ ਵੀ ਬ੍ਰੈਡ ਵਾਲੇ ਵਿੱਚ ਆਲੂ ਵਾਲੇ ਤਿੰਨ ਪਕੌੜੇ ਥੋੜੇ ਹੁੰਦੇ ਆ। ਵਾਓ।
ਤੀਜਾ ਚਲੋ ਜ਼ਿਆਦਾ ਹੋ ਗਿਆ, ਉਹ ਠੰਡੇ ਹੋਣ ਕਰਕੇ ਦਿੱਕਤ ਆ ਗਈ, ਉਂਝ ਨਹੀਂ ਆਉਣੀ ਸੀਗੀ। ਪਰ ਇੰਨੀ ਵੀ ਜ਼ਿਆਦਾ ਦਿੱਕਤ ਨਹੀਂ ਹੈਗੀ, ਕੋਈ ਗੱਲ ਨਹੀਂ, ਇਨੋ ਇਨੋ ਪੀ ਲਾਂਗੇ।
ਆ ਦੇਖੋ, ਮੈਂ ਬ੍ਰੈਡ ਪਾਤੀ,
ਆ ਜਾ ਆ ਜਾ ਆ ਜਾ, ਆ ਜਾ ਕਾਂ।
ਬ੍ਰੈਡ ਪਾਤੀ ਮੈਂ, ਕਿਉਂਕਿ ਅੱਜ ਰੋਟੀ ਨਹੀਂ ਨਾ ਬਣਾਈ ਸੀ ਤੇ ਪਾਣੀ ਪਾਤਾ।
ਹੂੰ ਕੰਮ ਕਰ ਰਹੇ ਨੇ ਵੀਰ,
ਉਹ ਕਿੰਨਾ ਕਿੰਨਾ ਵਧੀਆ ਲੱਗ ਰਿਹਾ ਨਾ, ਮਤਲਬ ਬਿਲਕੁਲ ਉਹ ਉਹ ਐਗਜ਼ੈਕਟ ਉਨੇ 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 ਮੈਚ ਦੇ ਉਹ ਪੂਲੇ ਜਿਹੇ ਬਣਾ ਰਹੇ ਨੇ।
ਇੱਦਾਂ ਹੀ ਹੁੰਦੀ ਹੈ ਕਟਿੰਗ। ਇਹ ਇਹ ਕੰਬਾਈਨ ਚੱਲੀ, ਕੰਬਾਈਨ ਤਾਂ ਨਹੀਂ ਚੱਲੀ ਹੋਣੀ ਇਹ।
ਹੂੰ ਕੰਪੈਨ ਨਹੀਂ ਚੱਲੀ, ਫਿਰ ਛੋਟਾ ਆ ਨਾ ਇਹ, ਫਿਰ ਉਹਦੇ ਕਰਕੇ ਉਹਨਾਂ ਨੇ ਆਪ ਹੀ ਕੱਟ ਲਿਆ ਹੁਣ ਉਹਨਾਂ ਨੇ ਦਿਹਾੜੀ।
ਹਾਂ, ਇਹ ਆਪ ਹੀ ਕੱਟੀ ਜਾਂਦੇ ਨੇ, ਕੰਬਾਈਨ ਜਿੰਨੀ ਜਗ੍ਹਾ ਨਹੀਂ ਨਾ ਹੈਗੀ।
ਹੂੰ
ਆਪ ਵੱਢ ਵੱਢ ਕੇ ਨਾ ਪੰਡਾ ਬਣਾ ਰਹੇ, ਜਿਵੇਂ ਪਹਿਲਾਂ ਪਹਿਲਾਂ ਕਰਦੇ ਹੁੰਦੇ ਸੀਗੇ। ਇਹਦੇ 'ਚ ਸਿੱਟਿਆ ਸੀ, ਇਹ 'ਚ ਧਨੀਆ ਸੀ ਜਿਹੜਾ ਦੂਜਾ ਹੁੰਦਾ ਸੁੱਕਾ ਧਨੀਆ।
ਇੱਥੇ ਸੁੱਟਿਆ ਸੀਗਾ ਧਨੀਆ, ਪਰ ਉਹ ਧਨੀਆ ਤਾਂ ਦੂਜਾ ਸੀਗਾ ਨਾ। ਆਹੋ, ਸ਼ਿਮਲਾ ਮਿਰਚਾਂ ਦੇ ਬੀਜ ਏਦਾਂ ਹੀ ਰੱਖਤੇ ਸੀ।
ਤੇ ਉਹ 'ਚ ਕੀ ਬੀਜਿਆ? ਸ਼ਿਮਲਾ ਮਿਰਚ। ਦੇਖੋ ਜਦੋਂ ਉੱਗਣਗੇ।
ਆਹ ਦੇਖੋ, ਆਹ ਸਾਰੇ ਬੂਰ ਪੈ ਗਏ ਇਹਨਾਂ ਨੂੰ। ਇੱਕ ਲੱਗਾ ਵੀ ਆ ਨਿੰਬੂ ਖੈਰ, ਪਰ ਉਹ ਖਰਾਬ ਹੋ ਗਿਆ ਹੈ।
ਉਹ ਤਾਂ ਕਹਿੰਦੀ ਮਿੱਠਾ ਲਿਆ ਤਾ ਮੈਂ। ਹੈਂ, ਆ ਕੀ ਕਰ ਰਹੀ ਆ? सही टाइम पे कैमरा निकाल लिया हमने। बता क्या खा रही है, ਦਿਖਾ ਮੈਨੂੰ ਰੈਪਰ, ਦਿਖਾ ਰੈਪਰ ਦਿਖਾ।
ਗੱਡੀ ਆ ਗਈ, ਗੱਡੀ ਆ ਗਈ, ਜਾਓ।
ਗੱਡੀ ਤਾਂ ਆ ਗਈ, ਪਰ ਤੂੰ ਮੈਨੂੰ ਦੱਸ ਖਾ ਕੀ ਰਹੀ ਸੀਗੀ? ਦਿਖਾ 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 ਦਿਖਾ। ਮਨ ਚ ਖਾ ਰਹੀ, ਕਹਿੰਦੀ ਮਿੱਠਾ ਮੈਂ ਛੱਡਤਾ, ਮਿੱਠਾ ਮੈਂ ਤਿਆਗਤਾ।
ਯਾਰ ਮੇਰੀ ਗੱਲ ਸੁਣੋ, ਇੰਨਾ ਕੁਝ ਮੈਂ ਉਸ ਦਿਨ ਲੈ ਕੇ ਆਈ ਆ ਖਾਣ ਲਈ, ਭੁਜੀਆ, ਉਹ ਆਪਣੇ ਨਾਨ ਖਟਾਈ ਵਗੈਰਾ, ਮੈਂ ਕੁਝ ਨਹੀਂ ਖਾਧਾ। ਤੇ ਤੇ ਫਿਰ ਹੁਣ ਮੈਂ ਮਾੜਾ ਮੋਟਾ ਤਾਂ ਕੁਝ ਖਾਣਾ ਕਿ ਨਹੀਂ? ਮੈਂ ਕੌਫੀ ਵੀ ਛੱਡਤੀ ਆ, ਚਾਹ 'ਚ ਵੀ ਮਿੱਠਾ ਨਹੀਂ। ਫਿਰ ਉਹ ਰਾਤੀ ਬਨਾਨਾ ਸ਼ੇਕ ਪੀਤਾ, ਉਹਦੇ ਵਿੱਚ ਵੀ ਬਿਲਕੁਲ ਮਿੱਠਾ ਨਹੀਂ ਸੀ। ਹੁਣ ਇਹ ਥੋੜੀ ਮਰਨਾ ਸ਼ੂਗਰ ਘਟਾ ਕੇ, ਤਾਂ ਇੰਨੇ ਕੁ ਖਾਧੀ ਆ ਮੈਂ।
ਅੱਛਾ,
ਉੱਥੇ ਜਾ ਕੇ ਕੌਫੀ ਥੋੜੀ ਪੀਣੀ ਆ ਯਾਰ।
ਮਤਲਬ ਤਿਆਗਿਆ ਨਹੀਂ ਨਾ।
ਬਿਲਕੁਲ ਨਹੀਂ, ਤੇ ਅੱਗੇ ਹੌਲੀ ਹੌਲੀ ਤਿਆਗੂੰਗੀ ਨਾ।
I never really know what's going on. Look at me sometimes.
ਰੋਟੀ ਖਾ ਕੇ ਆਪਾਂ ਬਾਹਰ ਆ ਚੁੱਕੇ ਹਾਂ ਹੁਣ ਇਸ ਟਾਈਮ ਤੇ। ਮੈਂ ਗਰਮ ਪਾਣੀ ਮੰਗਦੀ ਸੀ, ਪਰ ਗਰਮ ਪਾਣੀ ਨਾ ਮੈਨੂੰ ਮਿਲਿਆ ਨਹੀਂਗਾ ਕਿਤੇ ਵੀ। Thank thanks thanks. ਆ ਦੇਖ ਲਓ, ਕੌਫੀ ਨਹੀਂ ਪੀ ਰਹੀ ਹਾਂ ਜੀ, ਪਾਣੀ ਹੀ ਪੀ ਰਹੀ ਹਾਂ।
ਹੈਂ,
ਮੈਂ ਕਿਹਾ ਕੌਫੀ ਨਹੀਂ ਪੀ ਰਹੀ, ਪਾਣੀ ਪੀ ਰਹੀ ਹਾਂ।
ਮੈਂ ਤਾਂ ਪੀਊਂਗਾ,
ਬੈਠੋ,
ਮੈਂ ਤਾਂ ਕੌਫੀ ਪੀਊਂਗਾ।
ਜੀ ਦੇ ਮਗਰ ਨਹੀਂ ਲੱਗਣਾ ਚਾਹੀਦਾ। ਮੈਂ ਆ ਗਈ ਹਾਂ ਜਲਦੀ ਥੱਲੇ ਤੇ ਸੁਰਿੰਦਰ ਸਿੰਘ ਜੀ ਸਰਾਓ ਆਏ ਆਏ ਆਏ।
ਸੋ ਜੀ, ਆ ਚੁੱਕੇ ਆਪਾਂ ਘਰੇ ਰੋਜ਼ ਦੀ ਤਰ੍ਹਾਂ। ਤੁਮ ਕਿਆ ਬਣਾ ਰਹੀ?
ਮੈਂ ਹੈਲਦੀ ਚੀਜ਼, ਤੁਸੀਂ ਖਾਓ ਮਿੱਠੀਆਂ ਚੀਜ਼ਾਂ।
ਤੂੰ ਸੈਂਡਵਿਚ ਖਾਏਂਗੀ?
ਮੈਂ ਖਾਊਂਗੀ ਆਹ ਖੀਰਾ, ਪਿਆਜ਼, ਟਮਾਟਰ ਪਾ ਕੇ ਸਾਰਾ ਕੁਝ।
ਮੈਂ ਆ ਖਾਊਂਗਾ। ਤੂੰ ਖੀਰੇ ਖੂਰੇ ਪਾ ਕੇ ਇਹ ਬਣਾਏਂਗੀ ਹੈਂ?
ਯੈਸ, ਕਿਉਂਕਿ ਮੈਂ ਹੈਲਦੀ ਫਰੀਕ ਕਰਾਂਗੀ, ਮੈਂ ਮਿੱਠਾ ਬੰਦ ਕਰਤਾ।
ਵੈਸੇ ਤਾਂ ਕੌਫੀ ਵੀ ਨਹੀਂ ਪੀਤੀ ਤੂੰ।
ਦੋ ਦਿਨ ਹੋ ਗਏ ਮੈਨੂੰ ਕੌਫੀ ਪੀਤੇ ਨੂੰ।
ਮੈਂ ਦੋ ਪੀ ਆਇਆ ਕੱਪ। ਠੀਕ ਹੈ ਜੀ, ਇਸ vlog ਨੂੰ ਇੱਥੇ ਹੀ ਕਰਦੇ ਹਾਂ ਖਤਮ ਤੇ ਇੱਥੇ ਹੀ ਇੱਥੇ ਹੀ ਇੱਥੇ ਹੀ ਕਰਦੇ ਹਾਂ ਖਤਮ।
ਇੱਥੇ ਹੀ ਕਰਦੇ ਹਾਂ ਖਤਮ, ਇੱਥੇ ਹੀ, ਇੱਥੇ ਹੀ।
ਤੇ ਸਬਸਕ੍ਰਾਈਬ ਕਰੋ Sukoon A Journey, ਜਿਹੜੇ ਨਵੇਂ ਵੀਰ ਭਰਾ ਜੁੜੇ ਨੇ ਸਬਸਕ੍ਰਾਈਬ ਕਰਕੇ ਜਾਇਓ, ਲਾਈਕ ਕਰਿਓ, ਸ਼ੇਅਰ ਕਰਿਓ। ਠੀਕ ਹੈ ਜੀ, ਮਿਲਦੇ ਹਾਂ ਅਗਲੇ vlog ਦੇ ਵਿੱਚ, ਅਗਲੇ ਦਿਨ ਦੇ ਵਿੱਚ।
ਜੇ ਮੇ- ਜੇ ਮੇਰੇ ਹੱਥ ਦਾ ਸੈਂਡਵਿਚ ਖਾਣਾ ਚਾਹੋ। ਆਂਦੇ ਸਾਰ ਪਹਿਲਾਂ ਆਪਾਂ ਬੂਟਿਆਂ ਨੂੰ ਪਾਣੀ ਪਾਈਦਾ, ਕਿਉਂਕਿ ਇਹ ਬਹੁਤ ਜ਼ਰੂਰੀ ਆ। ਇਹਨਾਂ ਨੂੰ ਆਪਾਂ ਜਿੰਨਾ ਪਾਣੀ ਪਾਉਂਦੇ ਰਹਿੰਦੇ ਹਾਂ ਨਾ, ਤੇ ਫਿਰ ਉਹ ਸਵੇਰੇ ਬਿਲਕੁਲ ਹੀ ਜਦੋਂ ਧੁੱਪ ਲੱਗਦੀ, ਜਦੋਂ ਆਪਾਂ ਉੱਠਦੇ ਹਾਂ, ਉਦੋਂ ਸੁੱਕ ਹੀ ਜਾਂਦੇ ਨੇ ਵਿਚਾਰੇ। ਫਿਰ ਪਾਣੀ ਪਾਉਣਾ ਬੜਾ ਜ਼ਰੂਰੀ ਹੈ ਇਹਨਾਂ ਨੂੰ ਪਾਣੀ। ਤੇ ਆ ਦੇਖੋ, ਆਂਟੀ ਵੀ ਸਪੈਸ਼ਲ ਉੱਪਰ ਆਉਂਦੇ ਨੇ ਰੋਟੀ ਪਾਣੇ ਲਈ, ਪਾਣੀ, ਰੋਟੀ।
ਠੀਕ ਹੈ ਜੀ, ਹੋ ਗਿਆ ਕੰਮ।
ਫੋਨ ਬੰਦ ਹੋਣ ਵਾਲਾ ਆ।
ਚੰਗਾ ਜੀ।
ਸਤਿ ਸ਼੍ਰੀ ਅਕਾਲ। ਹੋਈ ਚੰਗਾ, ਬਾਏ।